ਸੱਪ ਵੀ ਬਿਨਾਂ ਜ਼ਹਿਰ ਵਾਲਾ, ਜਿਹਨੂੰ ਮਿੱਤਰ ਕੀੜਾ ਕਹਿੰਦੇ ਆਪਾਂ। ਆਹ ਜਿਹੜਾ ਬੰਦਾ ਖੜਿਆ ਹੈਗਾ ਨਾ, ਇਹ ਹਰੇਕ ਵਾਰੀ ਨਵਾਂ ਸੱਪ ਕੱਢਦਾਗਾ। ਸੱਪ ਵੀ ਬਿਨਾਂ ਜ਼ਹਿਰ ਵਾਲਾ, ਜਿਹਨੂੰ ਮਿੱਤਰ ਕੀੜਾ ਕਹਿੰਦੇ ਆਪਾਂ, ਹਨਾ ਜੀ?
ਹਾਂਜੀ ਹਾਂਜੀ।
ਐਸ ਐਤਕੀ ਆਹ ਦੇਖ ਲਓ ਕਿੰਨੇ ਕੱਢੀ ਬੈਠਾ ਬਾਈ ਸੱਪ। ਵੀਰ ਜੀ, ਮਾੜਾ ਜਿਹਾ ਆਹ ਜਿਹੜੀ ਪੀਲੀ ਜੀ ਆ, ਇਹਦੀ ਤੁਸੀਂ ਖਾਸ ਹੀ ਸਿਫਤ ਕਰ ਰਹੇ ਸੀ ਵੈਸੇ ਤਾਂ ਸਾਰੀਆਂ ਦੀ, ਇਹ ਕੀ ਕਹਾਣੀ ਆ ਵੀ ਤੁਸੀਂ ਇੰਨਾ ਪਸੰਦ ਕਰਦੇ ਇਹਨੂੰ?
ਇਹ ਮੋਟੀ ਰਾਡ ਚੱਲਦੀ ਆ, 8 ਨੰਬਰ ਰਾਡ। ਜਿਹੜੇ ਵੀਰ ਟਰਾਲੀਆਂ ਬਣਾਉਂਦੇ ਨੇ, ਮੋਟੀਆਂ ਵੱਡੇ ਸ਼ੈੱਡ ਕੈਂਚੀਆਂ ਬਣਾਉਂਦੇ ਨੇ, ਉੱਥੇ ਸਾਡੀ ਮਸ਼ੀਨ ਪੂਰੀ ਧੱਕੜ ਮਸ਼ੀਨ ਆ ਇਹ।
ਹੂੰ ਹੂੰ
8 ਨੰਬਰ ਰਾਡ ਕੰਟੀਨਿਊ ਤੁਸੀਂ ਇੱਥੇ ਚਲਾ ਸਕਦੇ ਹੋ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਇੱਧਰ ਹੋਰ ਵੀ ਪਈਆਂ ਨੇ। ਮੈਨੂੰ ਐਂ ਦੱਸ ਦਿਓ ਜੀ ਸਾਰੀਆਂ ਦਾ ਰੇਟ ਤੇ ਡਿਟੇਲ, ਜੇ ਆਪਾਂ ਲੈਣ ਲੱਗੇ ਨਾ ਫਿਰ ਰੀਲ ਦੇ ਬਾਹਰ ਹੋ ਜੂ ਕੰਮ।
ਹਾਂਜੀ ਹਾਂਜੀ।
ਮੈਨੂੰ ਐਂ ਦੱਸ ਦਿਓ ਵੀ ਕਿੰਨਾ ਕੁ ਫਾਇਦਾ ਕਰ ਸਕਦੇ ਹੋ ਤੁਸੀਂ ਜਿਹੜਾ ਤੁਹਾਡੇ ਕੋਲੇ ਕਸਟਮਰ ਆਊਗਾ, ਜਾਂ ਕੋਰੀਅਰ ਵੀ ਹੋ ਜੂ?
ਕੋਰੀਅਰ ਵੀ ਕਰ ਦਿੰਦੇ ਆ ਜੀ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਗਾਰੰਟੀ ਵਾਰੰਟੀ ਹੈਗੀ ਇਹਨਾਂ ਦੀ?
ਹਾਂਜੀ, ਬਿਲਕੁਲ ਹੈਗੀ ਹੈ ਜੀ।
ਤੇ ਕਿੰਨਾ ਕੁ ਫਾਇਦਾ ਕਰ ਦੋਗੇ ਜੀ ਮੋਟਾ ਮੋਟਾ ਜਿਹਾ?
ਜ਼ਿਆਦਾ ਫਾਇਦਾ ਕਰਾਂਗੇ। ਹਰ ਮਸ਼ੀਨ ਦੇ ਮਗਰ ਜੀ ਘੱਟੋ ਘੱਟ 1000-1500 ਦਾ ਅਸੀਂ ਫਾਇਦਾ ਕਰਦੇ ਹਾਂ।
ਠੀਕ ਹੈ ਜੀ।
ਹੋਲਸੇਲ ਰੇਟ ਸਾਡੇ ਰੇਟ ਰੱਖੇ ਹੋਏ ਨੇ, ਬਹੁਤ ਘੱਟ ਰੇਟ 'ਤੇ ਅਸੀਂ ਮਸ਼ੀਨਾਂ ਕੱਢ ਰਹੇ ਹਾਂ ਜੀ।
ਲਓ ਗੱਲ ਐ ਆ ਜੀ ਵੀ ਜਿੱਥੋਂ ਤੁਹਾਨੂੰ ਸਭ ਤੋਂ ਸਸਤੀ ਮਿਲਦੀ ਹੋਈ, ਉੱਥੋਂ ਇਹ 1000-1500 ਦਾ ਫੇਰ ਫਾਇਦਾ ਕਰ ਦੇਣਗੇ, ਹਨਾ ਜੀ?
ਹਾਂਜੀ ਹਾਂ, ਬਿਲਕੁਲ ਬਿਲਕੁਲ।
ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਮਿੱਤਰੋ। ਧੰਨਵਾਦ ਜੀ।